ਇਹ ਵੀਡੀਓ ਮੇਰੀ ਸਿਰਫ ਤੇ ਸਿਰਫ ਪੰਜਾਬ ਦੇ ਜਿਹੜੇ ਹਮਦਰਦੀ ਲੋਕ ਆ, ਇਹ ਉਹਨਾਂ ਲਈ ਆ, ਬਾਕੀ ਭਾਵੇਂ ਨਾ ਦੇਖਣ, ਕਿਉਂਕਿ ਇਸ ਵੇਲੇ ਜਿਹੜੇ ਬੰਨ ਟੁੱਟੇ ਸੀ, ਅਸੀਂ ਪਹੁੰਚੇ ਆ ਆਹਲੀ ਕਲਾਂ ਸੁਲਤਾਨਪੁਰ ਦੇ ਵਿੱਚ, ਤੇ ਉੱਥੇ ਜਿਹੜੇ ਬੰਨ ਟੁੱਟੇ ਸੀ, ਉੱਥੇ ਜਿਹੜੀ ਸੇਵਾ ਨਿਰੰਤਰ ਕੱਲ ਦੀ ਜਿੱਦਾਂ ਮਤਲਬ ਚੱਲਣੀ ਸ਼ੁਰੂ ਹੋ ਗਈ। ਟਰਾਲੀਆਂ ਜਿੱਥੇ ਬੰਨ ਟੁੱਟਾ ਸੀ ਉੱਥੇ ਤੱਕ ਪਹੁੰਚਣੀਆਂ ਸ਼ੁਰੂ ਹੋ ਗਈਆਂ। ਸੋ ਇੱਧਰ ਮੇਰੇ ਪਾ- ਅ, ਇੱਧਰਲੇ ਪਾਸੇ ਆ ਦੇਖੋ, ਦਰਿਆ ਵਗਦਾ, ਪਾਣੀ ਪਾਣੀ ਆ, ਤੇ ਆਹ ਰਾਸਤੇ ਬਣੇ ਪਏ ਆ। ਤੇ ਹੁਣ ਟਰਾਲੀਆਂ ਜਿੱਦਾਂ ਧੁਰ ਜਿੱਥੋਂ ਆਪਣਾ ਉਹ ਬੰਨ ਦਾ ਜਿੱਦਾਂ ਫਾਟਕ ਪਿਆ ਸੀ, ਅ, ਪਾਟ ਪਿਆ ਸੀ, ਤੇ ਉੱਥੇ ਜਿਹੜੇ ਆ ਪ- ਅ, ਪੁੱਜਣੀਆਂ ਸ਼ੁਰੂ ਹੋ ਗਈਆਂ। ਉਧਰੋਂ ਤੁਹਾਨੂੰ ਟਰਾਲੀ ਵੀ ਆਉਂਦੀ ਦਿਖਾ ਦਿੰਦੇ ਆ। ਵੀਰ ਨੌਜਵਾਨ ਉਹ ਦੇਖੋ ਨਾਲ ਬਜ਼ੁਰਗਾਂ ਦੀ ਅ, ਦੇਖ ਰੇਖ ਹੇਠ ਆ, ਉਹ ਦੇਖੋ ਟਰਾਲੀਆਂ ਲੈ ਕੇ ਆ ਰਹੇ ਆ ਤੇ ਸੇਵਾ ਜਿਹੜੀ ਆ ਉਹ ਚੱਲਣੀ ਸ਼ੁਰੂ ਹੋ ਗਈ ਆ। ਪੰਜਾਬ ਦੇ ਨੌਜਵਾਨਾਂ ਨੇ ਦੁਬਾਰਾ ਜਿਹੜਾ ਮੋਰਚਾ ਸਾਂਭ ਲਿਆ ਤੇ ਇਹਨਾਂ ਬੰਨਾਂ ਉੱਤੇ ਟਰਾਲੀਆਂ ਟਰੈਕਟਰਾਂ ਵਿੱਚ ਮਿੱਟੀ ਲੈ ਕੇ, ਤੇ ਪਹਿਲਾਂ ਤੇ ਜਿੱਦਾਂ ਬੋਰਿਆਂ ਵਿੱਚ ਭਰ ਕੇ ਲੈ ਕੇ ਆਉਂਦੇ ਸੀ, ਜਾਂ ਇੱਥੇ ਆਹਲੀ ਪਿੰਡ ਵਿੱਚ ਗੁਰੂ ਘਰ ਦੇ ਬਾਹਰ ਉੱਥੇ ਮਿੱਟੀ ਲਾਹ ਕੇ ਜਾਂਦੇ ਸੀ, ਉੱਥੇ ਬੋਰਿਆਂ ਵਿੱਚ ਭਰ ਕੇ ਤੇ ਫੇਰ ਇਸ ਬੰਨ ਲਈ ਜਿੱਦਾਂ ਤਿਆਰੀ ਕੀਤੀ ਜਾ ਰਹੀ ਸੀ। ਨੌਜਵਾਨੋ, ਉਹ ਕੰਮ ਚੱਲ ਪਿਆ ਆ ਤੇ ਆਪਾਂ ਨੂੰ ਬਾਕੀ ਜਿਹੜੀ ਸਹੀ ਮਾਇਨੇ ਵਿੱਚ ਜਾਣਕਾਰੀ ਉਹ ਬਜ਼ੁਰਗ ਦੇਣਗੇ। ਬਾਬਾ ਜੀ ਨਾਲ ਗੱਲ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਰਣਜੀਤ ਸਿੰਘ, ਪਿੰਡ ਆਹਲੀ ਕਲਾਂ, ਦਰਿਆ ਦੇ ਕੰਢੇ ਖਲੋਤੇ ਆ। ਇਹ ਚਾਰ ਤੋਂ ਪੰਜ ਦਿਨ ਹੋ ਗਏ ਸਾਨੂੰ ਸੇਵਾ ਚੱਲਦੀ ਨੂੰ। ਅੱਜ ਜਿਹੜੀ ਇਹ ਮਿੱਟੀ ਅੱਗੇ ਜਾਣ ਡੈ ਪਈ ਆ।
ਤੇ ਚਾਰ ਪੰਜ ਦਿਨ ਕਾਹਦੇ ਵਿੱਚ ਲੱਗ ਗਏ ਜੀ?
ਰਸਤੇ 'ਚ ਹੀ ਲੱਗੇ ਰਾਹ ਬਣਾਉਣ ਤੇ ਹੀ।
ਰਾਹ ਬਣਾਉਂਦਿਆਂ ਨੂੰ ਚਾਰ ਪੰਜ ਦਿਨ।
ਹਾਂ। ਹਾਂ, ਪੰਜ ਤੋਂ ਛੇ ਕਰਮ ਦਾ ਰਸਤਾ ਬਣਾਇਆ।
ਲਓ ਜੀ, ਇਹ ਵੀ ਮਿਹਨਤ ਆ।
ਰੋਜ਼ ਤੋਂ ਸੱਠ ਤੋਂ ਸੱਤਰ ਟਰਾਲੀਆਂ ਹੁੰਦੀਆਂ ਜਿਹੜੀਆਂ ਚੱਲਦੀਆਂ।
ਠੀਕ ਹੈ ਜੀ।
ਤੇ ਮ- ਅਹ ਬਰਨਾਲੇ ਜ਼ਿਲ੍ਹੇ ਤੋਂ ਸਾਡੇ ਕੋਲ ਆਈਆਂ ਤੀਹ ਤੋਂ ਪੈਂਤੀ ਟਰਾਲੀਆਂ। ਪਿੰਡ ਕਿਹੜਾ?
ਮਾਲਵੇ ਚੋਂ।
ਪਿੰ- ਹਾਂ, ਮਾਲਵੇ ਚੋਂ।
ਵੀ ਮਾਲਵੇ ਵਾਲਿਓ, ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੇ ਆ ਵੀਰ, ਤੁਸੀਂ ਏਡੀ ਦੂਰ ਸੇਵਾ ਲੈ ਕੇ ਪਹੁੰਚੇ ਆ। ਜਿਹੜਾ ਅ, ਤੁਹਾਡਾ ਪਿੰਡ ਜਿਹੜਾ ਭਾਗਾਂ ਵਾਲਾ ਪਿੰਡ ਆ, ਅਸੀਂ ਧੰਨਵਾਦ ਕਰਦੇ ਆ।
ਸੱਠ ਤੋਂ ਪੈਂਹਠ ਬੰਦੇ ਨਾਲ ਲੈ ਕੇ ਆਏ ਆ।
ਇੱਥੇ ਸੇਵਾ ਕਰ ਰਹੇ ਆ।
ਸੇਵਾ ਨਾਲ ਤੇਲ ਦੀ ਟਾਂਚੀ ਵੀ ਭਰਾ ਕੇ ਲੈ ਕੇ ਆਏ ਇੱਥੇ।
ਲਓ ਜੀ, ਤੇਲ ਵੀ ਵੀਰ ਆਪਣਾ ਹੀ ਲੈ ਕੇ ਆਏ ਆ। ਹੁੰਦੀ ਸੇਵਾ ਬਈ।
ਵੱਡੀ ਟਾਂਚੀ ਭਰਾ ਕੇ ਲੈ ਆਏ ਨਾਲ। ਤੇ ਬਹੁਤ ਬਾਬੇ ਸੀਚੇ ਵਾਲੀ ਸਾਨੂੰ ਸਹਿਯੋਗ ਦਿੰਦੇ ਆ ਤੇ ਸੰਗਤਾਂ ਬਹੁਤ ਸਹਿਯੋਗ ਦਿੰਦੀਆਂ। ਕੋਈ ਲੱਖ ਦੇਈ ਜਾਂਦਾ, ਕੋਈ ਦੋ ਲੱਖ ਦੇਈ ਜਾਂਦਾ, ਤੇ ਅਸੀਂ ਤਾਂ ਡੀਜ਼ਲ ਹੀ ਆਂਦੇ ਵੀ ਡੀਜ਼ਲ ਦੇਈ ਜਾਓ ਜਿੰਨਾ ਸਾਨੂੰ ਡੀਜ਼ਲ ਦੀ ਲੋੜ ਆ।
ਬਾਬਾ ਜੀ, ਤੁਹਾਨੂੰ ਕੀ ਲੱਗਦਾ ਵੀ ਇੱਥੇ ਜਿੱਦਾਂ ਮਤਲਬ ਛੇ ਸੱਤ ਕਰੋੜ ਦਾ ਡੀਜ਼ਲ ਲੱਗ ਜਾਊਗਾ ਇਸ ਬੰਨ ਨੂੰ ਪੱਕਾ ਕਰਨ ਤੇ? ਇੰਨਾ ਕੁ ਲੱਗ ਹੀ ਜਾਣਾ।
ਇਹ ਇਹ ਤਾਂ ਕਰੋੜਾਂ ਦਾ ਪਤਾ ਨਹੀਂ, ਪੰਜ ਕਿਲੋਮੀਟਰ ਦੇ ਵਿੱਚ ਬੰਨ ਬੰਨ ਲਾਉਣਾ ਪੈਣਾ ਜੇ ਟੁੱਟ ਗਿਆ ਤੇ ਉਹ ਉਸ ਤਰ੍ਹਾਂ ਚੌਦਾਂ ਕਿਲੋਮੀਟਰ ਬੰਨ ਆ, ਸਾਰੇ ਮਿੱਟੀ ਪਾਉਣੀ ਪੈਣੀ ਆ, ਸਾਰਾ ਡੈਮੇਜ ਹੋ ਗਿਆ ਇਹ।
ਅੱਛਾ ਜੀ। ਤੇ ਕਿੰਨੇ ਕੁ ਦਿਨ ਮਤਲਬ ਲੱਗ ਜੂਗੇ ਤੁਹਾਡੇ ਹਿਸਾਬ ਨਾਲ? ਚਾਰ ਪੰਜ ਮਹੀਨੇ ਚੱਲੂ ਕੰਮ?
ਇਹ ਘੱਟੋ ਘੱਟ ਛੇ ਮਹੀਨੇ ਸਾਡੇ ਲੱਗ ਜਾਣੇ ਆ।
ਛੇ ਮਹੀਨੇ ਇਸ ਬੰਨ ਨੂੰ ਪੱਕਾ
ਛੇ ਮਹੀਨੇ। ਤੇ ਸਾਨੂੰ ਜ਼ਿਆਦਾ ਮਿੱਟੀ ਦੀ ਲੋੜ ਆ, ਵੱਧ ਤੋਂ ਵੱਧ ਟਰਾਲੀਆਂ ਭਰ ਕੇ ਮਿੱਟੀ ਦੀਆਂ ਲਾਉਣ ਤੇ ਸੰਗਤ ਵੱਧ ਤੋਂ ਵੱਧ ਸੇਵਾ ਕਰੇ। ਡੀਜ਼ਲ ਤੇ ਮਿੱਟੀ ਤੇ ਤਾਰ ਦੀ ਵੀ ਲੋੜ ਆ ਸਾਨੂੰ।
ਤਾਰ ਮਤਲਬ ਉਹ ਜਿਹੜੇ ਬੋਰੇ ਵਿੱਚ ਪਾ ਕੇ ਜਾਲ ਪਾ ਕੇ?
ਆਹ ਜਾਲ ਬੰਨ੍ਹਦੇ ਜਿਹੜੇ, ਤੇ ਸੰਗਤਾਂ ਦੀ ਬਹੁਤ ਲੋੜ ਆ, ਸੰਗਤਾਂ ਵੀ ਆਉਣ ਵੱਧ ਤੋਂ ਵੱਧ ਸਾਨੂੰ ਸਹਿਯੋਗ ਦੇਣ।
ਤੇ ਨੌਜਵਾਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਇਹੋ ਸੁਨੇਹਾ ਵੀ ਆਣ ਕੇ ਸਾਡੇ ਨਾਲ ਮਦਦ ਕਰਨ ਸਾਡੀ, ਡੀਜ਼ਲ ਦੇਣ, ਤਾਰ ਦੇਣ, ਉਸ ਤਰ੍ਹਾਂ ਦੀ ਸੰਗਤ ਬਹੁਤ ਆਵੇ, ਆਣ ਕੇ ਨਾਲ ਬੰਨ ਬਣਾਵੇ ਸਾਡੀ।
ਤੇ ਟਰਾਲੀਆਂ ਹੁਣ ਧੁਰ ਪਹੁੰਚਣ ਲੱਗ ਪਈਆਂ।
ਸੰਗਤ ਦੀ। ਹਾਂ, ਪਰ ਟਰਾਲੀਆਂ ਜਾਣ ਡੇ, ਟਰਾਲੀਆਂ ਟਰੈਕਟਰ ਵੀ ਆਉਣ ਇਸੇ ਨਾਲ ਲੱਗਣ ਤੇ ਮਿੱਟੀ ਵੀ ਲੈ ਕੇ ਆਉਣ ਨਾਲ।
ਸਵੇਰ ਤੋਂ ਅਸੀਂ ਉੱਥੇ ਲੈ ਜਾਣਾ ਪੜਾਅ, ਸਵੇਰ ਤੋਂ ਅਸੀਂ ਪੜਾਅ ਉੱਥੇ ਲੈ ਜਾਣਾ ਜਿੱਥੋਂ ਬੰਨ
ਹਾਂਜੀ,
ਹਾਂ,
ਅੱਛਾ ਅੱਗੇ ਠੀਕ ਹੈ ਜੀ, ਬੰਨ ਜਿੱਦਾਂ
ਟੁੱਟਾ।
ਉੱਥੇ ਜਿੱਥੇ ਹਾਂ ਹਾਂ, ਸਵੇਰ ਉੱਥੇ ਉੱਥੇ
ਇਦਾਂ ਵੱਜੀ ਜਾਣ ਡਿਆ, ਤੁਸੀਂ ਗਾਂਹ ਗਾਂਹ ਪ੍ਰਸ਼ਾਦੇ
ਹਾਂਜੀ
ਪਹੁੰਚ ਜਾਣਾ,
ਦਾ।
ਹਾਂਜੀ ਹਾਂਜੀ।
ਠੀਕ ਹੈ ਜੀ,
ਸਵੇਰ ਉੱਥੇ ਪਹੁੰਚ ਜਾਣਾ। ਤੇ ਸੰਤ ਸੀਚੇ ਵਾਲੀ ਬਹੁਤ ਸਾਨੂੰ ਸਹਿਯੋਗ ਦੇਣ ਦੇ ਨਾਲ।
ਠੀਕ ਹੈ ਜੀ।
ਹਾਂਜੀ
ਆ ਮੈਂ ਹੁਣੇ ਦੇਖੀ ਗੱਡੀ ਲੰਘੀ ਉਹਨਾਂ ਦੀ।
ਹਾਂਜੀ, ਤੇ ਤੁਹਾਨੂੰ ਜੀ ਆਇਆਂ ਨੂੰ, ਧੰਨਵਾਦ ਸਾਡਾ, ਤੇ ਗਾਂਹ ਸਾਡੀ ਗੱਲ ਪਹੁੰਚਾਓ।
ਹਾਂਜੀ, ਆ ਨੌਜਵਾਨੋ ਇੱਧਰ ਦੇਖ ਲਓ, ਆ ਸਾਰੀ ਇੱਥੇ ਟੀਮ ਖੜੀ ਆ ਤੇ ਇਹ ਵੀਰ ਹੁਣਾਂ ਨੇ ਪੰਜ ਦਿਨ ਲਾ ਕੇ ਪਹਿਲਾਂ ਰਾਸਤਾ ਪੱਕਾ ਕਰ ਲਿਆ। ਮਤਲਬ ਤੁਹਾਨੂੰ ਰਾਸਤੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਜੇ ਟਰਾਲੀ ਦਾ ਕ੍ਰੋਸ ਵੀ ਕਰਨੀ ਆ ਨਾ, ਉਹ ਰਾਸਤਾ ਉਸ ਹਿਸਾਬ ਨਾਲ ਬਣਾ ਲਿਆ, ਵਿੱਚ ਵਿੱਚ ਇਦਾਂ ਥਾਂ ਰੱਖੇ ਆ ਬਈ ਉੱਥੇ ਟਰਾਲੀ ਰੋਕ ਕੇ ਤੇ ਦੂਜੀ ਟਰਾਲੀ ਨੂੰ ਪਾਸ ਕਰਾਉਣ ਲਈ ਥਾਂ ਬਣਾ ਲਿਆ ਗਏ ਆ। ਤੇ ਬੇਫਿਕਰ ਹੋ ਕੇ ਨੌਜਵਾਨੋ, ਹੁਣ ਤੁਹਾਡੀ ਵਾਰੀ ਆ ਬਈ, ਆਣ ਕੇ ਇਹਨਾਂ ਵੀਰਾਂ ਦੀ ਸਹਾਇਤਾ ਕਰੋ, ਇੱਥੇ ਬੰਨ ਪੱਕੇ ਕਰੀਏ ਤਾਂ ਕਿ ਜਿਹੜੀ ਦੁੱਖ ਦੀ ਘੜੀ ਵਿੱਚੋਂ ਪੰਜਾਬ ਨੂੰ ਕੱਢਣ ਲਈ, ਚਲੋ ਜਿਹੜੇ ਸਰਕਾਰਾਂ ਆਪਣੇ ਤੌਰ ਤੇ ਜੋ ਕਰਦੀਆਂ ਉਹ ਉਹਨਾਂ ਨੂੰ ਪਤਾ ਹੋਊਗਾ, ਪਰ ਇਸ ਵੇਲੇ ਜਿਹੜਾ ਪੰਜਾਬ ਦੀ ਨੌਜਵਾਨੀ ਆ ਉਹਨਾਂ ਦੀ ਸਾਨੂੰ ਇੱਥੇ ਖਾਸ ਕਰਕੇ ਲੋੜ ਆ ਭਾਈ ਵੀ ਆਓ, ਜਾਗਦੀਆਂ ਜ਼ਮੀਰਾਂ ਵਾਲੇ ਆਓ ਤੇ ਆਪਣੇ ਭਰਾਵਾਂ ਦੇ ਨਾਲ ਬਾਂਹ ਫੜ ਕੇ ਤੇ ਇਹਨਾਂ ਨੂੰ ਦੁਬਾਰਾ, ਇਸ ਇਲਾਕੇ ਨੂੰ ਦੁਬਾਰਾ ਉਠਾਉਣ ਲਈ, ਪੈਰੀਂ ਕਰਨ ਲਈ ਆਪਣਾ ਜਿਹੜਾ ਆਪਾਂ ਮੁੱਢਲਾ ਯੋਗਦਾਨ ਆ ਉਹ ਪਾ ਲਈਏ ਤੇ ਆਪਣੀਆਂ ਫਸਲਾਂ ਨੂੰ, ਕਿਉਂਕਿ ਪੰਜਾਬ ਦੀ ਜਿਹੜੀ ਅਰਥ ਵਿਵਸਥਾ ਮੇਨ ਉਹ ਖੇਤੀ ਦੇ ਸਿਰ ਤੇ ਆ, ਸਾਰਾ ਕੁਝ ਸਿਸਟਮ ਹੀ ਉਹਦੇ ਆਲੇ ਦੁਆਲੇ ਘੁੰਮਦਾ। ਸੋ ਜੇ ਆਪਾਂ ਇੱਥੇ ਖਤਮ ਹੋ ਗਏ ਨਾ, ਖੇਤੀ ਖਤਮ ਹੋ ਗਈ, ਫੇਰ ਸਮਝ ਲਓ ਪੰਜਾਬ ਦੇ ਪੱਲੇ ਨਹੀਂ ਕੁਝ ਰਹਿਣਾ। ਬੜੇ ਦੁਖੀ ਹੋ ਕੇ ਮੈਨੂੰ ਗੱਲ ਕਹਿਣੀ ਪੈ ਰਹੀ ਆ। ਸੋ ਹੁਣ ਤੁਹਾਡੇ ਹੱਥ ਵਸ ਆ ਵੀ ਕਿੱਦਾਂ ਆਪਣੇ ਇਹਨਾਂ ਭਰਾਵਾਂ ਨੂੰ ਇੱਕ ਇਸ ਦੁੱਖ ਦੀ ਘੜੀ ਦੇ ਵਿੱਚੋਂ ਆਪਾਂ ਰਲ ਮਿਲ ਕੇ ਕੱਢਣਾ। ਧੰਨਵਾਦ।